ਦੇਸ਼ ਭਰ 'ਚ ਸੁਤੰਤਰਤਾ ਦਿਵਸ 15 ਅਗਸਤ ਨੂੰ ਮਨਾਇਆ ਗਿਆ ਹੈ ਤੇ ਇਸ ਦਿਨ ਬਹੁਤ ਸਾਰੀਆਂ ਅਜਿਹੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ ਜਿਸ ਨੂੰ ਲੈ ਕੇ ਵੱਡੀ ਚਰਚਾ ਛਿੜੀ ਹੋਈ ਹੈ। ਤੇ ਇੱਕ ਘਟਨਾ ਯੂਪੀ ਤੋਂ ਵੀ ਸਾਹਮਣੇ ਆਈ ਹੈ, ਜਿੱਥੇ ਕਿ ਇੱਕ SHO ਨੇ ਆਪਣੀ ਕੁਰਸੀ ਤੇ ਬੈਠੇ ਹੋਏ ਬਾਂਦਰ ਨੂੰ ਹੀ ਸਲੂਟ ਮਾਰ ਦਿੱਤੀ। ਇਹ ਘਟਨਾ ਅਯੋਧਿਆ ਦੇ ਰਾਮ ਜਨਮ ਭੂਮੀ ਥਾਣੇ ਦੀ ਹੈ, ਜਿੱਥੇ ਸੁਤੰਤਰਤਾ ਦਿਵਸ ਵਾਲੇ ਦਿਨ ਇੱਕ ਬਾਂਦਰ ਆ ਕੇ SHO Davinder Kumar ਦੀ ਕੁਰਸੀ ਤੇ ਬੈਠ ਗਿਆ। ਦਵਿੰਦਰ ਪਾਂਡੇ ਨੇ ਇਸ ਬਾਂਦਰ ਨੂੰ ਸਲੂਟ ਕੀਤਾ। ਦੇਸ਼ ਭਰ 'ਚ ਆਜ਼ਾਦੀ ਦਿਵਸ ਦੀ ਧੂਮ-ਧਾਮ ਪੈ ਰਹੀ ਸੀ ਅਤੇ ਦੇਸ਼ ਭਗਤੀ ਦੇ ਨਾਅਰੇ ਹਰ ਪਾਸੇ ਗੂੰਜ ਰਹੇ ਸੀ। ਮੰਦਰ ਅਤੇ ਮੂਰਤੀਆਂ ਦੀ ਨਗਰੀ ਅਯੋਧਿਆ ਵਿੱਚ ਮੰਦਰਾਂ ਦੇ ਵਿੱਚ ਵੀ ਤਿਰੰਗੇ ਲਹਿਰਾਏ ਗਏ, ਪਰ ਇਸੇ ਦੌਰਾਨ ਅਯੋਧਿਆ ਵਿੱਚ ਇੱਕ ਇਹ ਘਟਨਾ ਵੀ ਸਾਹਮਣੇ ਆਈ ਕਿ SHO ਨੇ ਆਪਣੀ ਕੁਰਸੀ ਤੇ ਬੈਠੇ ਹੋਏ ਬਾਂਦਰ ਨੂੰ ਸਲੂਟ ਤੱਕ ਮਾਰ ਦਿੱਤਾ ਤੇ ਇਸ ਸਲੂਟ ਨੂੰ ਲੈ ਕੇ ਹੁਣ ਵੱਡੇ ਸਵਾਲ ਖੜੇ ਹੋ ਰਹੇ ਹੈ ਕਿ ਆਖਰਕਾਰ ਇਹ ਦਿਮਾਗ ਵਿੱਚ ਜਿਹੜਾ SHO ਦੇ ਕੀ ਆਇਆ ਕਿ ਇੱਕ ਜੋ ਅਕਸਰ ਅਸੀਂ ਦੇਖਦੇ ਹਾਂ ਕਿ ਜਾਨਵਰ ਰੂਪ ਵਿੱਚ ਦੇਖਿਆ ਜਾਂਦਾ ਬਾਂਦਰ ਨੂੰ, ਪਰ ਉੱਥੇ ਹੀ ਜੇਕਰ ਦੇਖਿਆ ਜਾਵੇ ਬਹੁਤ ਸਾਰੀਆਂ ਭਾਵਨਾਵਾਂ ਵੀ ਜਿਹੜੀਆਂ ਬਾਂਦਰ ਨਾਲ ਜੁੜੀਆਂ ਹੋਈਆਂ ਨੇ ਕਿ ਬਹੁਤ ਸਾਰੇ ਲੋਕ ਹਨੂਮਾਨ ਦਾ ਰੂਪ ਤੱਕ ਮੰਨਦੇ ਨੇ। ਪਰ ਇਸੇ ਦੇ ਦਰਮਿਆਨ ਜੇਕਰ ਦੇਖਿਆ ਜਾਵੇ ਕਿ ਜਦੋਂ SHO salute ਕਰ ਦਿੰਦਾ ਹੈ ਤੇ ਇਸੇ ਦਰਮਿਆਨ ਇਹ ਇੱਕ ਤਸਵੀਰ ਵੀ ਖਿੱਚੀ ਜਾਂਦੀ ਹੈ ਤੇ ਇਹ ਤਸਵੀਰ ਜਦੋਂ ਸੋਸ਼ਲ ਮੀਡੀਆ ਤੇ ਪੈਂਦੀ ਹੈ ਤੇ ਵੱਖ-ਵੱਖ ਪ੍ਰਤੀਕਰਮ ਲੋਕਾਂ ਦੇ ਇਸ ਤੇ ਆਉਂਦੇ ਨੇ, ਜਿਸ ਨੂੰ ਲੈ ਕੇ SHO ਨੂੰ ਜਿਹੜਾ ਘੇਰਿਆ ਜਾ ਰਿਹਾ, ਪ੍ਰਸ਼ਾਸਨ ਤੇ ਸਵਾਲੀਆ ਚਿੰਨ੍ਹ ਹੋ ਰਿਹਾ ਕਿ ਆਖਰਕਾਰ ਇਹ ਚੱਲ ਕੀ ਰਿਹਾ। ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਯੂਪੀ ਦੀ ਸਰਕਾਰ ਮੰਨੀ ਪਰਮੰਨੀ ਹੈ ਕਿ ਜਿੱਥੇ ਵੀ ਕੋਈ ਧੱਕਾ ਹੁੰਦਾ ਹੈ ਤਾਂ ਉੱਥੇ ਨਾਲ ਦੀ ਨਾਲ ਬੁਲਡੋਜ਼ਰ ਚੱਲਦਾ ਹੈ, ਤਾਂ ਬੁਲਡੋਜ਼ਰ ਵਾਲੀ ਸਰਕਾਰ ਵੀ ਯੋਗੀ ਸਰਕਾਰ ਨੂੰ ਮੰਨਿਆ ਜਾਂਦਾ ਹੈ। ਪਰ ਹੁਣ ਜਦੋਂ ਇਹ ਘਟਨਾ ਸਾਹਮਣੇ ਆਈ ਹੈ ਤਾਂ ਇਸ ਨਾਲ ਇਹ ਸਵਾਲ ਖੜੇ ਹੋ ਰਹੇ ਹੈ ਕਿ ਆਖਰਕਾਰ ਪੁਲਿਸ ਦਰਸਾਉਣਾ ਕੀ ਚਾਹੁੰਦੀ ਹੈ, ਜਿਹੜੀ ਪੁਲਿਸ ਲੋਕਾਂ ਦੀ ਸੁਰੱਖਿਆ ਕਰਨ ਦੇ ਲਈ ਜਿਹੜੀ ਰੱਖੀ ਹੋਈ ਹੈ ਜਾਂ ਹਰ ਵਕਤ ਜਿਹੜੀ ਹੈ ਤੈਨਾਤ ਹੋਣੀ ਚਾਹੀਦੀ ਹੈ, ਪਰ ਉਹੀ ਪੁਲਿਸ ਮੁਲਾਜ਼ਮ ਹੁਣ ਬਾਂਦਰ ਨੂੰ ਸਲੂਟ ਤੱਕ ਮਾਰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਨਾਲ ਧਾਰਮਿਕ ਭਾਵਨਾਵਾਂ ਵੀ ਜੁੜੀਆਂ ਹੋਈਆਂ ਨੇ ਅਤੇ ਵੱਖ-ਵੱਖ ਜਿਹੜੇ ਆ ਤਰੀਕੇ ਨਾਲ ਇਸ ਤਸਵੀਰ ਨੂੰ ਦੇਖਿਆ ਜਾ ਰਿਹਾ, ਪਰ ਉੱਥੇ ਬਹੁਤ ਸਾਰੇ ਲੋਕ ਨੇ ਜਿਹੜੇ ਧਾਰਮਿਕ ਪ੍ਰਵਿਰਤੀ ਨਹੀਂ ਰੱਖਦੇ ਅਤੇ ਉਸ ਤੋਂ ਅੱਗੇ ਜਾ ਕੇ ਦੀ ਗੱਲ ਕਰਦੇ ਆ, ਤਾਂ ਉਹਨਾਂ ਲੋਕਾਂ ਵੱਲੋਂ ਹੁਣ ਇਹ ਸੋਸ਼ਲ ਮੀਡੀਆ ਤੇ ਖੂਬ ਜਿਹੜੀ ਆ ਚਰਚਾ ਛਿੜੀ ਹੋਈ ਹੈ ਤੇ ਇਸ ਤਸਵੀਰ ਤੇ ਵੱਖ-ਵੱਖ ਪ੍ਰਤੀਕਰਮ ਦਿੱਤੇ ਜਾ ਰਹੇ ਹੈ ਕਿ SHO ਆਖਰਕਾਰ SHO ਨੂੰ ਇਸ ਬਾਂਦਰ ਵਿੱਚ ਕੀ ਦਿਖਿਆ ਕਿ ਉਸ ਨੂੰ ਸਲੂਟ ਤੱਕ ਮਾਰ ਦਿੱਤਾ ਗਿਆ। ਤੇ ਜਿੱਥੇ ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੀਆਂ ਥਾਵਾਂ ਤੇ ਤਿਰੰਗਾ ਜਿਹੜਾ ਉਲਟਾ ਫਹਿਰਾ ਦਿੱਤਾ ਗਿਆ ਅਤੇ ਕਈ ਥਾਵਾਂ ਤੇ ਜਿਹੜਾ ਰਾਸ਼ਟਰੀ ਗੀਤ ਹੈ ਉਹ ਗਲਤ ਗਾ ਦਿੱਤਾ ਗਿਆ। ਤੇ ਉਹ ਜਦੋਂ ਇੱਕ ਵੀਡੀਓ ਕਲਿੱਪ ਵਿੱਚ ਸਭ ਕੁਝ ਕੈਦ ਹੋ ਜਾਂਦਾ ਹੈ। ਤਾਂ ਉਹ ਜਿਹੜਾ ਇਹ ਵੀਡੀਓ ਕਲਿੱਪ ਵਿੱਚ ਹੋਇਆ ਮਾਮਲਾ ਕੈਦ ਸਾਰੇ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਹੈ ਤੇ ਉਹਨਾਂ ਮਾਮਲਿਆਂ ਤੇ ਵੱਖ-ਵੱਖ ਜਿਹੜੇ ਆ ਲੋਕਾਂ ਦੇ ਸਵਾਲ ਉੱਠਦੇ ਆ, ਵੱਖ-ਵੱਖ ਪ੍ਰਤੀਕਰਮ ਆਉਂਦੇ ਆ। ਤਾਂ ਹੁਣ ਇਸ ਤਸਵੀਰ ਤੇ ਵੀ ਵੱਡਾ ਸਵਾਲ ਉੱਠਿਆ ਹੋਇਆ ਹੈ ਕਿ ਆਖਰਕਾਰ SHO Pandey ਇਹ ਦਰਸਾ ਕੀ ਰਹੇ ਨੇ, ਜਿੱਥੇ ਕਿ SHO ਤਿਰੰਗੇ ਨੂੰ ਜਿਹੜਾ ਸਲੂਟ ਮਾਰਨਾ ਚਾਹੀਦਾ ਸੀ, ਉਹ ਉਲਟਾ ਬਾਂਦਰ ਨੂੰ ਸਲੂਟ ਮਾਰਦੇ ਹੋਏ ਨਜ਼ਰ ਆ ਰਹੇ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਹਾਲਾਂਕਿ ਇਹ ਧਾਰਮਿਕ ਭਾਵਨਾ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਹੈ ਕਿ ਜੋ ਬਾਂਦਰ ਨੂੰ ਹਨੂਮਾਨ ਦਾ ਸਰੂਪ ਵਜੋਂ ਵੀ ਦੇਖਿਆ ਜਾਂਦਾ ਹੈ ਕਿ ਕਈ ਵਾਰ ਹਨੂਮਾਨ ਨਾਲ ਵੀ ਜੋੜਿਆ ਜਾਂਦਾ ਹੈ, ਤੇ ਉਸੇ ਨੂੰ ਲੈ ਕੇ SHO ਵੱਲੋਂ ਜੋ ਸਲੂਟ ਮਾਰਿਆ ਗਿਆ, ਉਸ ਨੂੰ ਲੈ ਕੇ ਜਿਹੜਾ ਇੱਕ ਵੱਖ-ਵੱਖ ਪ੍ਰਤੀਕਰਮ ਵੀ ਦਿੱਤੇ ਜਾ ਰਹੇ ਆ। ਅਤੇ ਇਹਦੇ ਅੱਗੇ ਜਾ ਕੇ ਦੀ ਗੱਲ ਕਰਦੇ ਹਾਂ ਤਾਂ ਇਸ ਤੋਂ ਅੱਗੇ ਜਾ ਕੇ ਜੇਕਰ ਦੇਖਿਆ ਜਾਵੇ ਤਾਂ ਬਹੁਤ ਸਾਰੇ ਪੜ੍ਹੇ ਲਿਖੇ ਲੋਕ SHO ਤੇ ਸਵਾਲ ਖੜੇ ਕਰ ਰਹੇ ਆ ਕਿ ਆਖਰਕਾਰ SHO ਕਿਉਂ ਅਜਿਹਾ ਕਰਨ ਲਈ ਮਜਬੂਰ ਹੋਇਆ ਹੈ। ਤੇ ਇੱਥੇ ਇੰਨੀ ਕਿਹੜੀ ਜਿਹੜੀ ਆ ਪ੍ਰਵਿਰਤੀ ਆ ਉਹ ਧਾਰਮਿਕ ਵਿੱਚ ਰੂਪ ਵਿੱਚ ਆ ਗਏ SHO ਕਿ ਜਿਹੜੇ ਬਾਂਦਰ ਅਕਸਰ ਬਹੁਤ ਸਾਰੇ ਲੋਕਾਂ ਨੂੰ ਸਮੱਸਿਆਵਾਂ ਵੀ ਖੜੀਆਂ ਕਰਦੇ ਨੇ। ਅਸੀਂ ਅਕਸਰ ਦੇਖਦੇ ਹਾਂ ਕਿ ਜਿਹੜੇ ਪਿੰਡ ਕਿਸੇ ਜੰਗਲ ਦੇ ਨੇੜੇ ਨੇ ਜਾਂ ਕਿਸੇ ਅਜਿਹੀ ਥਾਂ ਤੇ ਨੇ ਜਿੱਥੇ ਬਾਂਦਰ ਬਹੁਤ ਜ਼ਿਆਦਾ ਨੇ, ਉੱਥੇ ਲੋਕਾਂ ਨੂੰ ਭਾਰੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਕੱਪੜੇ ਤੱਕ ਜਿਹੜੇ ਲੋਕਾਂ ਦੇ ਫਾੜ ਦਿੰਦੇ ਨੇ ਇਹੀ ਬਾਂਦਰ। ਅਤੇ ਅਸੀਂ ਅਕਸਰ ਦੇਖਦੇ ਹਾਂ ਕਿ ਕਈ ਵਾਰ ਪਾਣੀ ਦੀਆਂ ਟੈਂਕੀਆਂ ਵਿੱਚ ਵੜੇ ਹੁੰਦੇ ਆ ਤੇ ਪਾਣੀ ਦੀਆਂ ਟੈਂਕੀਆਂ ਨੂੰ ਭੰਨ ਦਿੰਦੇ ਨੇ ਬਾਂਦਰ, ਅਤੇ ਉਹੀ ਬਾਂਦਰ ਅੱਜ ਕੁਰਸੀ ਤੇ ਜਦੋਂ ਆ ਕੇ ਬਹਿੰਦਾ ਕੋਈ ਬਾਂਦਰ ਤਾਂ ਉਸ ਨੂੰ ਸਲੂਟ ਤੱਕ ਵੱਜਦੇ ਨੇ। ਇਸ ਕਰਕੇ ਹੁਣ ਇਹ ਤਸਵੀਰ ਆ ਜਿਹੜੀ ਖੂਬ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਸ ਬਾਰੇ ਤੁਸੀਂ ਕੀ ਵਿਚਾਰ ਰੱਖਦੇ ਹੋ? ਕਮੈਂਟ ਬਾਕਸ 'ਚ ਆਪਣੀ ਰਾਏ ਵੀ ਸਾਂਝੀ ਕਰੋ।